आप फोन करो, आपसे पूछेंगे आपको सरकार से क्या काम कराना है। आप बोलो जी मैंने ये काम कराना है, तो वो आपसे पूछेंगे कितने बजे आए आपके घर। आप बोलो जी रात को 10 बजे आओ मेरे घर, मैं तो दफ्तर जाता हूं, रात को 10 बजे आता हूं। 10 बजे पंजाब सरकार से एक आदमी आपके घर एक फोटोकॉपी मशीन लेके आएगा। जो जो डॉक्यूमेंट्स चाहिए वो आप उसको दे दो, वो वहीं आपके सामने फोटोकॉपी करेगा, स्कैन करेगा और वो ले जाएगा। और 10 या 15 दिन के अंदर आपका काम, आपका कार्ड जो है वो आपके घर वो देने के लिए आएगा, आपके घर बैठे आपका काम हो जाएगा। ये मुझे लगता है देश में नहीं दुनिया के अंदर पहली बार ऐसा हो रहा है। ट्रांसपोर्ट डिपार्टमेंट से इसकी शुरुआत हुई है। अब
ਨਮਸਕਾਰ। ਅੱਜ ਤੋਂ ਕਰੀਬ 3 ਹਫ਼ਤੇ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ ਸੀ 1076 ਅਤੇ ਕਿਹਾ ਗਿਆ ਸੀ ਕਿ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਧੱਕੇ ਨਹੀਂ ਖਾਣੇ ਪੈਣਗੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਹੁਣ ਲੋਕ ਆਪਣੇ ਕਾਗਜ਼ ਜਿਹੜੇ ਆਪਣੇ ਜਿਹੜੀ 1076 ਨੰਬਰ ਉਹਨਾਂ ਨੇ ਜਾਰੀ ਕੀਤਾ ਸੀ ਤੇ ਕਿਹਾ ਸੀ ਕਿ ਸਰਕਾਰੀ ਦਫ਼ਤਰ ਦੇ ਵਿੱਚੋਂ ਕੋਈ ਸਰਕਾਰੀ ਕਰਮਚਾਰੀ ਲੋਕਾਂ ਦੇ ਘਰ ਜਾਵੇਗਾ ਅਤੇ ਉਹਨਾਂ ਦੇ ਘਰੋਂ ਕਾਗਜ਼ ਵਗੈਰਾ ਵੀ ਕਲੈਕਟ ਕਰੇਗਾ ਤੇ ਕੁਝ ਦਿਨਾਂ ਦੇ ਵਿੱਚ ਉਹਨਾਂ ਦਾ ਕੰਮ ਜਿਹੜਾ ਕਾਗਜ਼ ਉਹਨਾਂ ਦੇ ਘਰ ਪਹੁੰਚ ਜਾਣਗੇ। ਪਰ ਅਜੇ ਵੀ ਤਸਵੀਰਾਂ ਦੇਖਣ ਨੂੰ ਮਿਲਦੀਆਂ ਹਨ ਕਿ ਲੋਕ ਅਜੇ ਵੀ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਧੱਕੇ ਖਾ ਰਹੇ ਹਨ। ਇਸ ਦੀ ਪੋਲ ਖੋਲਦੀ ਤਸਵੀਰ ਜਲੰਧਰ ਦੇ ਆਰਟੀਏ ਦਫ਼ਤਰ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਕਈ ਦਿਨ ਆਪਣੇ ਲਾਇਸੈਂਸ ਆਰਸੀ ਵਾਸਤੇ ਚੱਕਰ ਕੱਢਣੇ ਪੈ ਰਹੇ ਹਨ, ਪਰ ਫਿਰ ਵੀ ਲੋਕਾਂ ਦੇ ਕੰਮ ਨਹੀਂ ਹੋ ਰਹੇ। ਲੋਕਾਂ ਨੇ ਕਿਹਾ ਕਿ ਇਸ ਵਾਸਤੇ ਜਦੋਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਅਧਿਕਾਰੀ ਵੀ ਆਪਣੇ ਜਗ੍ਹਾ ਦੇ ਉੱਤੇ ਨਹੀਂ ਮਿਲੇ। ਆਓ ਤੁਹਾਨੂੰ ਆਰਟੀਏ ਦਫ਼ਤਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਆਇਓ ਆਇਓ।
ਤੁਸੀਂ ਦੇਖ ਸਕਦੇ ਆ, ਲਾਈਨਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਆਰਟੀਏ ਦਫ਼ਤਰ ਦੀ। ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਸਰ, ਕਿੱਥੋਂ ਆਏ ਹੋ ਤੁਸੀਂ ਤੇ ਅੱਜ ਤੁਸੀਂ ਕੀ ਕੰਮ ਕਰਾਉਣ ਆਏ ਹੋ?
ਆਪਣਾ ਡਰਾਈਵਿੰਗ ਲਾਇਸੈਂਸ ਵਾਸਤੇ ਆਏ।
ਸਰ, ਐਡੀ ਲੰਬੀ ਲਾਈਨ ਦੇ ਵਿੱਚ ਆਏ ਹੋ, ਕੀ ਤੁਸੀਂ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਤੁਹਾਡਾ?
ਤਕਲੀਫ ਤੇ ਹੈ ਜੀ।
ਤਕਲੀਫ 'ਚ।
ਸਰ, ਜੇ ਆਪਾਂ ਦੇਖਿਆ ਜਾਵੇ, ਕੁਝ ਦਿਨ ਪਹਿਲਾਂ ਜਿਹੜੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੇਜਰੀਵਾਲ ਜੀ ਨੇ ਇੱਕ ਨੰਬਰ ਜਾਰੀ ਕੀਤਾ ਸੀ ਕਿ ਤੁਸੀਂ ਇਸ ਨੰਬਰ ਦੇ ਉੱਤੇ ਆਪਣੇ ਕਾਗਜ਼ WhatsApp ਕਰੋ, ਤੁਹਾਡੇ ਕੋਲ ਸਾਡਾ ਸਰਕਾਰੀ ਬੰਦਾ ਆਏਗਾ ਤਾਂ ਤੁਹਾਡੇ ਬੇਸ਼ੱਕ ਰਾਤ ਦੇ 10 ਵਜੇ ਹੋਣ, ਤੁਹਾਡੇ ਕੋਲ ਕਾਗਜ਼ ਕਲੈਕਟ ਕਰੇਗਾ, ਤੁਹਾਡੇ ਘਰ ਸਾਰੇ ਕਾਗਜ਼ ਆਉਣਗੇ। ਤੁਸੀਂ ਉਹਨਾਂ ਦਾਅਵਿਆਂ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ, ਠੀਕ ਹੈ ਜੀ, ਦੇਖਦੇ ਹਾਂ ਕਾਗਜ਼ ਜਿੱਦਾਂ ਅਲਾਓ ਕਰਨਗੇ,
ਇਹ ਤੁਸੀਂ ਇਹਨਾਂ ਦਾਅਵਿਆਂ ਨੂੰ ਤੁਸੀਂ
ਜਿੱਦਾਂ ਅਲਾਓ ਕਰਨਗੇ ਸਰਕਾਰ ਉੱਦਾਂ।
ਪਰ ਤੁਸੀਂ ਇੱਥੇ ਲਾਈਨ 'ਤੇ ਲੱਗੇ ਹੋ, ਐਡੇ ਵੱਡੇ ਦਾਅਵਿਆਂ ਦੇ ਬਾਵਜੂਦ ਵੀ, ਕੀ ਕਹਿਣਾ ਤੁਹਾਡਾ?
ਮੁਸ਼ਕਿਲ ਹੈ ਜੀ, ਇੱਥੇ ਤਾਂ ਲਾਈਨ 'ਚ ਲੱਗਣਾ ਮੁਸ਼ਕਿਲ ਹੈ ਬਹੁਤ।
ਬਹੁਤ ਮੁਸ਼ਕਿਲ ਹੈ, ਦੇਖ ਸਕਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਅਰੁਣ ਕਾਲੀਆ।
ਕਿੱਥੋਂ ਆਏ ਹੋ ਤੁਸੀਂ?
ਮੈਂ ਜਲੰਧਰ ਤੋਂ ਲੋਕਲ ਹੀ ਹਾਂ।
ਕੀ ਕੰਮ ਕੀ ਹੈਗਾ ਤੁਹਾਡਾ?
ਮੇਰਾ ਕੰਮ ਇਹ ਹੈ ਕਿ ਦੇਖੋ, ਮੇਰਾ ਲਾਇਸੈਂਸ ਮੈਂ ਅਪੁਆਇੰਟਮੈਂਟ ਲਿੱਤੀ ਸੀਗੀ ਲਰਨਿੰਗ ਤੋਂ ਬਾਅਦ।
ਕਿੰਨੀ ਤਰੀਕ ਨੂੰ ਤੁਸੀਂ ਅਪਾਇੰਟਮੈਂਟ ਲਈ?
ਮੇਰੀ ਸੀਗੀ 16 ਅਕਤੂਬਰ ਨੂੰ ਲਿੱਤੀ ਸੀ ਅਪੁਆਇੰਟਮੈਂਟ ਮੈਂ।
ਦਿਖਾ ਸਕਦੇ ਹੋ ਕਾਗਜ਼ ਇੱਕ?
ਆਹ 16 ਤਰੀਕ ਨੂੰ, 16 ਅਕਤੂਬਰ ਨੂੰ ਮੈਂ ਅਪੁਆਇੰਟਮੈਂਟ ਲਿੱਤੀ ਸੀਗੀ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਜਦੋਂ ਫਿਲੌਰ ਗਿਆ ਵਾਂ, ਉਹ ਕਹਿੰਦੇ ਆਪਣਾ ਡਾਕੂਮੈਂਟ ਅਟੈਸਟ ਕਰਾ ਲਓ ਜਲੰਧਰੋਂ, ਪਰ ਜਦ ਕਿ ਡਾਕੂਮੈਂਟ ਦੇ ਉੱਪਰ ਕੁਛ।
ਨਹੀਂ, ਫਿਲੌਰ ਕਾਹਦੇ ਵਾਸਤੇ ਭੇਜਿਆ ਤੁਹਾਨੂੰ?
ਹਾਂਜੀ।
ਫਿਲੌਰ ਕਾਹਦੇ ਵਾਸਤੇ ਭੇਜਿਆ ਤੁਹਾਨੂੰ?
ਫਿਲੌਰ ਮੈਂ ਅਪੁਆਇੰਟਮੈਂਟ ਫਿਲੌਰ ਦੀ ਬੁੱਕ ਕੀਤੀ ਸੀਗੀ।
ਅੱਛਾ ਜੀ।
ਫਿਲੌਰ ਗਿਆ, ਫਿਲੌਰ ਜਾ ਕੇ ਕਹਿੰਦੇ ਕਿ ਆਪਣਾ ਡਾਕੂਮੈਂਟ ਜਲੰਧਰੋਂ ਅਟੈਸਟ ਕਰਾ ਕੇ ਲਿਆਓ, ਜਦ ਕਿ ਇੱਥੇ ਲਿਖਿਆ ਹੀ ਨਹੀਂ ਕਿਤੇ ਵੀ।
ਇਹ ਕਾਗਜ਼ ਕਿੰਨੀ ਅਪਾਇੰਟਮੈਂਟ ਕਿੰਨੀ ਤਰੀਕ ਨੂੰ ਲਈ ਸੀ?
ਇਹ 16 ਤਰੀਕ ਨੂੰ, 16 ਅਕਤੂਬਰ।
16 ਤਰੀਕ ਨੂੰ। ਤੇ ਫਿਲੌਰ ਤੁਸੀਂ ਕਦੋਂ ਗਏ ਹੋ?
ਫਿਲੌਰ ਮੈਂ 30 ਤਰੀਕ ਦੀ ਅਪੁਆਇੰਟਮੈਂਟ ਸੀ ਮੇਰੀ।
30 ਤਰੀਕ ਨੂੰ। ਤਾਂ ਉੱਥੇ ਤੁਸੀਂ ਜਾ ਕੇ ਉੱਥੇ ਉਹਨਾਂ ਨੇ ਕਿਹਾ ਤੁਸੀਂ ਆਪਣੇ ਕਾਗਜ਼ ਟੈਸਟ ਕਰਾ ਕੇ ਆਓ।
ਹਾਂ, ਜਲੰਧਰ, ਜਦ ਕਿ ਇਹਦੇ ਪਰ ਲਿਖਿਆ ਹੀ ਨਹੀਂ ਕਿਤੇ ਕਿ ਕੋਈ ਟੈਸਟ ਕਰਾਉਣਾ ਵਾ। ਆਪਾਂ ਐਡੀ ਦੂਰ ਗਏ ਹਾਂ, ਪੇਪਰ 'ਤੇ ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਪਹਿਲਾਂ ਟੈਸਟ ਕਰਾ ਕੇ ਉੱਥੇ ਪਹੁੰਚਣਾ ਹੈ। ਆਪਾਂ ਉੱਥੇ ਗਏ ਹਾਂ, ਉਹ ਜਾ ਕੇ ਕਹਿ ਰਹੇ ਕਿ ਤੁਹਾਨੂੰ ਟੈਸਟ ਕਰਾ ਕੇ ਲਿਆਓ। ਮੈਂ ਇੱਥੇ ਜਲੰਧਰ ਆਇਆ ਟੈਸਟ ਕਰਾਉਣ ਅਤੇ ਬਾਅਦ ਸਲੋਟ ਹੀ ਨਹੀਂ ਮਿਲ ਰਿਹਾ ਹੈਗਾ। ਮੇਰੇ ਤਾਂ ਪੈਸੇ ਬਰਬਾਦ ਹੋ ਗਏ ਸਾਰੇ, ਟਾਈਮ ਪੂਰਾ ਵੱਖਰਾ ਵੇਸਟ ਹੋਇਆ ਮੇਰਾ, ਜਾਣ ਦਾ ਆਉਣ ਦਾ ਸਾਰਾ ਟਾਈਮ ਹੈ। ਘੱਟੋ ਘੱਟ 6 ਮਹੀਨੇ ਹੋ ਗਏ ਮੈਨੂੰ ਲਾਇਸੈਂਸ ਅਪਲਾਈ ਕਰਦੇ ਨੂੰ, ਪਰ ਮੈਂ ਹੁਣ ਤੱਕ ਲਾਇਸੈਂਸ ਨਹੀਂ ਮਿਲ ਪਾ ਰਿਹਾ ਮੈਨੂੰ।
ਅੱਜ ਫਿਰ ਤੁਸੀਂ ਅੱਜ ਫਿਰ ਇੱਥੇ ਆਰਟੀਏ ਦਫ਼ਤਰ ਆਏ ਹੋ, ਤੁਹਾਨੂੰ ਇੱਥੇ ਕੀ ਕਿਹਾ ਗਿਆ ਉਹਨਾਂ?
ਮੈਂ ਇੱਥੇ RTA office ਇੱਧਰ ਆਇਆ ਵਾਂ, ਉੱਧਰ ਵੀ ਗਿਆ ਸੀਗਾ, ਪਰ ਮੇਰੀ ਕਿਤੇ ਸੁਣਵਾਈ ਨਹੀਂ ਹੋ ਪਾ ਰਹੀ।
ਨਹੀਂ, ਇਹਨਾਂ ਨੇ ਤੁਹਾਨੂੰ ਕੀ ਕਿਹਾ ਆਰਟੀਏ ਦਫ਼ਤਰ? ਹੁਣ ਤੁਸੀਂ ਆਏ, ਪੁੱਛਿਆ ਉਹਨਾਂ ਨੂੰ ਵੀ ਇਹਦੇ ਕਾਗਜ਼ਾਂ ਬਾਰੇ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਸਾਡੀ ਔਨਲਾਈਨ ਅਪਾਇੰਟਮੈਂਟ ਹੀ ਨਹੀਂ ਬੋਲਦੀ ਪਈ ਹੈਗੀ।
ਅਪਾਇੰਟਮੈਂਟ ਨਹੀਂ ਬੋਲਦੀ।
ਹਾਂ।
ਦੇਖ ਸਕਦੇ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਇਸ ਵੇਲੇ, ਜਿਹੜੀਆਂ ਆਪਣੀਆਂ ਲੰਬੀਆਂ ਲਾਈਨਾਂ ਜਿਹੜੀਆਂ ਇਸ ਵੇਲੇ ਲੱਗੀਆਂ ਹੋਈਆਂ, ਇਸ ਵੇਲੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ। ਸਰਕਾਰ ਦੇ ਜਿਹੜੇ ਦਾਅਵੇ ਹੈ ਕਿ ਕਾਗਜ਼ ਤੁਸੀਂ ਸਾਨੂੰ WhatsApp ਭੇਜੋ ਤਾਂ ਤੁਹਾਡੇ ਜਿਹੜੇ ਕਾਗਜ਼ ਜਿਹੜੇ ਸਾਡਾ ਸਰਕਾਰੀ ਬੰਦਾ ਘਰ ਆਏਗਾ ਤਾਂ ਕਾਗਜ਼ ਲੈ ਕੇ ਜਾਏਗਾ। ਤੁਸੀਂ ਦੇਖਿਆ, ਤੁਹਾਨੂੰ ਦਿਖਾਇਆ ਹੋਣੀ। ਤੇ ਤੁਹਾਡੀ ਮੰਗ ਕੀ ਹੈਗੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਮੈਨੂੰ ਇਹ ਕਿ ਜੋ ਵੀ ਹੈ ਮੇਰਾ ਟਾਈਮ 'ਤੇ ਕੰਮ ਹੋਵੇ, ਮੈਨੂੰ ਦੁਬਾਰਾ ਅਪਾਇੰਟਮੈਂਟ ਦੇਣ। ਪਰ ਉਹ ਕਹਿੰਦੇ ਸਾਰਾ ਪ੍ਰੋਸੈਸ ਤੁਹਾਨੂੰ ਦੁਬਾਰਾ ਕਰਨਾ ਪਊਗਾ। ਮੈਂ ਦੁਬਾਰਾ ਫਿਰ 6 ਮਹੀਨੇ ਵੇਟ ਕਰੂੰਗਾ ਹੁਣ ਮੈਂ। ਐਂ ਜੇ
ਤੇ ਤੁਸੀਂ ਹੁਣ ਇੱਥੇ ਕਿਸੇ ਅਧਿਕਾਰੀ ਨੂੰ ਮਿਲੇ ਹੋ, ਆਰਟੀਏ ਸਾਹਿਬ ਨੂੰ?
ਕੋਈ ਹੈ ਹੀ ਨਹੀਂ ਕਿਹੜਾ, ਕੋਈ ਗੱਲ ਨਹੀਂ ਸੁਣ ਪਾ ਰਿਹਾ। ਐਡੀ ਲੰਬੀ ਲਾਈਨ ਹੈਗੀ ਹੈ। ਜੇ ਮੈਂ ਲਾਈਨ 'ਚ ਖੜ੍ਹਾ ਹੁੰਦਾ, ਮੈਂ ਸ਼ਾਮ ਤੱਕ ਲਾਈਨ ਲਗਾਏ ਨੇ, ਫਿਰ ਛੁੱਟੀ ਹੋਈ ਨਹੀਂ ਇਹਨਾਂ ਦੀ। ਫਿਰ ਕੱਲ੍ਹ ਫਿਰ ਆਊਂਗਾ, ਕੱਲ੍ਹ ਫਿਰ ਛੁੱਟੀ ਹੋਈ ਨਹੀਂ।
ਤੇ ਆਰਟੀਏ ਸਾਹਿਬ ਇੱਥੇ ਕੋਈ ਅਧਿਕਾਰੀ ਹੈਗਾ ਮੌਜੂਦ ਇਸ ਵੇਲੇ?
ਇੱਥੇ ਕੋਈ ਵੀ ਨਹੀਂ ਹੈਗਾ। ਮੈਡਮ ਨਾਲ ਗੱਲ ਕਰਦੇ, ਮੈਡਮ ਬਿਜ਼ੀ ਹੈ। ਇੱਧਰ ਗੱਲ ਕਰਦੇ, ਕੋਈ ਵੀ ਬੰਦਾ ਨਹੀਂ ਹੈਗਾ।
ਆਰਟੀਏ ਸਾਹਿਬ ਹੈਗੇ ਆ ਜਾਂ ਕੋਈ ਇੱਥੇ ਅਸਿਸਟੈਂਟ?
ਨਹੀਂ, ਆਰਟੀਏ ਸਾਹਿਬ ਨੂੰ ਫੋਨ ਕਰਦੇ ਪਏ, ਆਰਟੀਏ ਸਾਹਿਬ ਫੋਨ ਨਹੀਂ ਚੱਕਦੇ ਪਏ ਹੈਗੇ, ਫੋਨ ਕੱਟੀ ਜਾ ਰਹੇ।
ਤੁਸੀਂ ਮੇਰੇ ਸਾਹਮਣੇ ਫੋਨ ਕਰੋਗੇ ਇੱਕ ਮਿੰਟ ਜਰਾ?
ਆਰਟੀਓ ਸਾਹਿਬ ਮੈਮ ਨੂੰ ਫੋਨ ਕਰਦੇ ਵਾ, ਦੇਖੋ ਸਾਹਮਣੇ ਦੇਖੋ, ਸਾਹਮਣੇ ਸਾਹਮਣੇ ਕੈਮਰੇ 'ਚ ਦੇਖੋ। ਆ ਮੈਡਮ ਨੂੰ ਫੋਨ ਕਰਤਾ ਹੁਣ ਬਾਕੀ ਨਾ ਮੈਡਮ ਫੋਨ ਨਾ ਆਰਟੀ।
ਇੱਕ ਵਾਰੀ ਫਿਰ ਲਾਓਗੇ ਤੁਸੀਂ ਨੰਬਰ? ਇਹ ਕਿਹਨਾਂ ਦਾ ਨੰਬਰ ਹੈਗਾ?
ਇਹ ਆਰਟੀਓ ਸਾਹਿਬ ਦਾ, ਅਸਿਸਟੈਂਟ ਆਰਟੀਓ ਦਾ।
ਇਹ ਇੱਕ ਵਾਰੀ ਫਿਰ ਨੰਬਰ ਲਾਓਗੇ ਇੱਕ ਵਾਰੀ?
10ਵੀਂ ਵਾਰ ਨੰਬਰ ਲਾਉਣ ਲੱਗਾ ਜੀ।
ਦੇਖ ਸਕਦੇ ਇਸ ਵੇਲੇ ਜੇ ਕੋਈ ਇਸ ਵੇਲੇ ਕੰਜ਼ਿਊਮਰ ਆ, ਉਹਨੇ ਇਹਨਾਂ ਦੀ ਅਪਾਇੰਟਮੈਂਟ ਜਿਹੜੀ ਕਹਿ ਰਹੇ ਆ ਵੀ ਸਾਡੀ ਉੱਥੇ ਅਸੀਂ ਫਿਲੌਰ ਗਏ, ਉੱਥੋਂ ਸਾਡੇ ਕਾਗਜ਼ ਜਿਹੜੇ ਕਹਿੰਦੇ ਵੈਰੀਫਾਈ ਕਰਾਓ। ਅੱਜ ਇਹਨਾਂ ਨੇ ਆਰਟੀਏ ਸਾਹਿਬ ਨੂੰ ਜਾਂ ਹੋਰ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਕੋਈ ਅਧਿਕਾਰੀ ਮੌਜੂਦ ਨਹੀਂ ਹੈਗੀ। ਜੇ ਅਸੀਂ ਵੀ ਕਿਸੇ ਅਧਿਕਾਰੀ ਨਾਲ ਗੱਲ ਕਰਨੀ ਚਾਹੀਏ ਤਾਂ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈ। ਤਾਂ ਜੇ ਇਹ ਮੈਡਮ ਨਾਲ ਇੱਥੇ ਬੈਠੇ ਆ, ਕੋਈ ਅਧਿਕਾਰੀ ਮੌਜੂਦ ਨਹੀਂ ਹੈਗਾ। ਆਪਾਂ ਆਰਟੀਏ ਸਾਹਿਬ ਨੂੰ ਉੱਤੇ ਤੁਹਾਨੂੰ ਸਰ ਇੱਕ ਇਹ ਜਿਹੜੇ ਉੱਥੋਂ ਆਏ ਆ, ਜਿਹੜੇ ਕਹਿੰਦੇ ਮੇਰਾ ਜਿਹੜਾ ਉੱਥੋਂ ਆ ਕੇ ਜਿਹੜੇ ਉੱਥੋਂ ਕਾਗਜ਼ ਮੇਰੇ ਉੱਥੋਂ ਅਪਾਇੰਟਮੈਂਟ ਸੀਗੀ ਫਿਲੌਰ ਦੀ, ਤਾਂ ਇੱਥੇ ਆਏ ਦੁਬਾਰਾ ਉਹਨਾਂ ਮੈਡਮ ਕੋਈ ਦੱਸਣ ਨੂੰ ਅੱਜ ਅਧਿਕਾਰੀ ਕੋਈ ਮੌਜੂਦ ਨਹੀਂ ਹੈ ਤੇ ਕੌਣ ਕੋਈ ਅਧਿਕਾਰੀ ਮੌਜੂਦ ਨਹੀਂ ਹੈ, ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈ। ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ। ਫਿਰ ਕੀ ਨਾਮ ਹੈ ਤੁਹਾਡਾ?
ਸਤੀ।
ਕਿੱਥੋਂ ਆਏ ਹੋ?
ਇੱਧਰੋਂ ਹੀ, ਜਲੰਧਰੋਂ।
ਕੀ ਕੰਮ ਹੈ ਤੁਹਾਡਾ?
ਹਾਂਜੀ।
ਕੀ ਕੰਮ ਹੈ ਤੁਹਾਡਾ?
ਇੰਜੀਨੀਅਰ।
ਸਰ, ਅੱਜ ਜੇ ਦੇਖਿਆ ਜਾਵੇ ਤੁਸੀਂ ਇੱਥੇ ਆਏ ਹੋ, ਐਡੀ ਲੰਬੀਆਂ ਲਾਈਨਾਂ ਦੇ ਵਿੱਚ ਲੱਗੇ ਹੋ, ਤਾਂ ਜੇ ਸਰਕਾਰ ਦੇ ਦਾਅਵਿਆਂ ਦੀ ਗੱਲ ਕਰੀਏ, ਉਹਨਾਂ ਨੇ ਇੱਕ WhatsApp number ਵੀ ਜਾਰੀ ਕੀਤਾ ਹੋਇਆ ਕਿ ਤੁਸੀਂ ਆਪਣੇ ਡਾਕੂਮੈਂਟ ਸਾਨੂੰ WhatsApp ਕਰੋ, ਸਾਡਾ ਸਰਕਾਰੀ ਬੰਦਾ ਕੋਈ ਵੀ ਤੁਹਾਡੇ ਘਰੋਂ ਕਲੈਕਟ ਕਰੇਗਾ। ਤਾਂ ਬੇਸ਼ੱਕ ਰਾਤੀ 10 ਵਜੇ ਹੋਣ, ਤੁਹਾਡੇ ਘਰ ਹੀ ਉਹ ਟਾਈਪਰਾਈਟਰ ਲੈ ਕੇ ਆਏਗਾ, ਕਾਗਜ਼ ਸਾਰੇ ਪ੍ਰਿੰਟ ਆਊਟ ਕੱਢੇਗਾ, ਤੁਹਾਡੇ ਘਰ ਹੀ ਸਾਰੇ ਕਾਗਜ਼ ਆਉਣਗੇ। ਤਾਂ ਤੁਸੀਂ ਕੋਈ ਦੇ RTA ਦਫ਼ਤਰ ਜਾਂ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ ਪਏਗੀ। ਤਾਂ ਤੁਸੀਂ ਇਹਨਾਂ ਦਾਅਵਿਆਂ ਨੂੰ ਕਿੱਦਾਂ ਦੇਖਦੇ ਹੋ?
ਮੈਨੂੰ ਆਈਡੀਆ ਨਹੀਂ ਜੀ, ਮੈਨੂੰ ਆਈਡੀਆ ਨਹੀਂ।
ਦੇਖ ਸਕਦੇ, ਪਤਾ ਹੀ ਨਹੀਂ ਹੈ ਕਿਸੇ ਨੂੰ ਵੀ ਇਹ ਜਿਹੜੀ ਸਰਕਾਰ ਦੇ ਦਾਅਵੇ ਹੈ ਇਹ ਸਿਰਫ ਕਾਗਜ਼ਾਂ ਤੱਕ ਹੀ, ਪੋਸਟਰਾਂ ਤੱਕ ਸੀਮਤ ਹੈਗੇ ਆ। ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਦਾਅਵੇ ਜਿਹੜੇ ਸਰਕਾਰ ਦੇ ਹੈਗੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਜੀ ਹੈਰੀ।
ਕਿੱਥੋਂ ਆਏ ਹੋ?
ਆ ਲੋਕਲ ਹੀ ਰਹਿੰਦਾ।
ਕੀ ਕੰਮ ਹੈ ਤੁਹਾਡਾ?
ਫੋਟੋ ਕਰਾਉਣੀ ਲੱਗਦਾ ਕੱਲ੍ਹ ਹੀ ਹੋਣੀ ਫੋਟੋ।
ਕੰਮ ਕੀ ਹੈ ਤੁਹਾਡਾ?
ਟਰਾਂਸਪੋਰਟ ਦਾ ਆਪਣਾ ਕੰਮ ਹੀ।
ਤਾਂ ਤੁਸੀਂ ਅੱਜ ਲਾਈਨਾਂ ਦੇ ਵਿੱਚ ਲੱਗੇ ਆਏ ਹੋ, ਤੁਸੀਂ ਅੱਜ ਕੀ ਮਹਿਸੂਸ ਕਰ ਰਹੇ ਹੋ?
ਸੋਚ ਕੀ ਕਰਨਾ ਭਾਜੀ, ਦੱਸੋ।
ਕੀ ਕੰਮ ਹੈ ਤੁਹਾਡਾ? ਤੁਹਾਡੇ ਘਰ ਕੋਈ ਸਰਕਾਰੀ ਬੰਦਾ ਕਾਗਜ਼ ਨਹੀਂ ਲੈਣ ਆਇਆ, ਤੁਸੀਂ ਅਪਲਾਈ ਨਹੀਂ ਕੀਤੇ। ਸਰਕਾਰ ਨੇ ਤਾਂ ਇੱਕ WhatsApp number ਜਾਰੀ ਕੀਤਾ ਹੋਇਆ ਕਿ ਤੁਸੀਂ ਕਾਗਜ਼ WhatsApp ਕਰੋ ਤਾਂ ਅਸੀਂ ਤੁਹਾਡੇ ਘਰ ਸਾਡਾ ਬੰਦਾ ਪ੍ਰਿੰਟਰ ਲੈ ਕੇ ਆਊਗਾ, ਪ੍ਰਿੰਟ ਕੱਢੇਗਾ, ਤੁਹਾਡੇ ਘਰ ਸਾਰੇ ਕਾਗਜ਼ ਪਹੁੰਚਣਗੇ। ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਭਾਈ ਦੇਖਿਓ।
ਆ ਜਾਓ, ਆ ਜਾਓ, ਕੰਮ ਕਰ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਇੰਦਰਪਾਲ ਸਿੰਘ ਹੈ।
ਇੱਥੇ ਆਏ ਹੋ, ਆਫਿਸ 'ਚ ਕੋਈ ਨਹੀਂ ਮਿਲਿਆ ਤੁਹਾਨੂੰ? ਤੁਹਾਡਾ ਕੀ
ਨਹੀਂ, ਕੋਈ ਨਹੀਂ ਮਿਲਿਆ। ਅਸੀਂ ਇੱਥੇ ਆਏ ਹਾਂ ਕੋਈ 11 ਵਜੇ ਤੋਂ ਪਹਿਲਾਂ ਦੇ ਆਏ ਹਾਂ
11 ਵਜੇ ਦੇ ਸਾਢੇ ਸਵਾ ਗਿਆਰਾਂ, ਹਾਂ, 11 ਤੋਂ ਪਹਿਲਾਂ ਦੇ ਆਏ।
ਕੀ ਕੰਮ ਕੀ ਹੈਗਾ ਤੁਹਾਡਾ?
ਤੇ 11 ਵਜੇ ਅਸੀਂ ਇਹ ਆਪਣਾ ਲਰਨਿੰਗ ਲਾਇਸੈਂਸ ਬਣਾਉਣ ਵਾਸਤੇ ਅਪਰੂਵਲ ਲੈਣ ਵਾਸਤੇ ਆਏ ਸੀ ਤੇ ਉਹਨਾਂ ਨੇ ਸਾਨੂੰ 11 ਵਜੇ ਦੀ ਅਪਾਇੰਟਮੈਂਟ ਦਿੱਤੀ ਆ। ਅਸੀਂ 10 ਮਿੰਟ ਪਹਿਲਾਂ ਪਹੁੰਚੇ ਸੀਗੇ, ਲੇਕਿਨ ਇੱਥੇ ਮੈਮ ਅਜੇ ਤੱਕ, ਤੁਸੀਂ ਹਿਸਾਬ ਲਾ ਲਓ ਕਿ
ਹੁਣ ਕਿੰਨਾ ਟਾਈਮ ਹੋਇਆ ਤੁਹਾਨੂੰ?
12 ਵੱਜ ਗਏ।
12 ਵੱਜ ਗਏ ਆ, ਇੱਕ ਘੰਟੇ ਤੋਂ ਪਹਿਲਾਂ ਦੇ ਆਏ।
ਸਰ, ਇੱਕ ਜੇ ਦੇਖਿਆ ਜਾਵੇ, ਕੁਝ ਦਿਨ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੇਜਰੀਵਾਲ ਜੀ ਨੇ ਖੁਦ ਇੱਥੇ ਇੱਕ WhatsApp number ਜਾਰੀ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਕੋਈ ਤੁਹਾਡਾ ਸਰਕਾਰੀ ਜਿਹੜਾ ਕੋਈ ਕੰਮ ਹੈ ਤਾਂ ਸਾਡਾ ਬੰਦਾ ਤੁਹਾਡੇ ਘਰ ਆਏਗਾ, ਸਰਕਾਰੀ ਬੰਦਾ ਆਏਗਾ, ਆਪਣੇ ਪ੍ਰਿੰਟਰ ਤੱਕ, ਬੇਸ਼ੱਕ ਰਾਤ ਦੇ 10 ਵਜੇ ਹੁਣ, ਪ੍ਰਿੰਟਰ ਤੱਕ ਨਾਲ ਲੈ ਕੇ ਆਊਗਾ, ਪ੍ਰਿੰਟ ਵੀ ਤੁਹਾਡੇ ਘਰੋਂ, ਪ੍ਰਿੰਟ ਆਊਟ ਵੀ ਤੁਹਾਡੇ ਘਰੋਂ ਕੱਢੇਗਾ, ਤਾਂ ਤੁਹਾਡੇ ਘਰ ਹੀ ਸਾਰੇ ਕਾਗਜ਼ ਪਹੁੰਚਣਗੇ। ਅੱਜ ਤੁਸੀਂ ਆਏ ਹੋ, ਦਫ਼ਤਰ ਵਿੱਚ ਵੀ ਕੋਈ ਨਹੀਂ ਮਿਲਿਆ, ਧੱਕੇ ਖਾ ਰਹੇ ਹੋ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਸਾਨੂੰ ਤਾਂ ਅਜੇ ਤੱਕ ਇਹਦੀ ਕੋਈ ਸਹੂਲਤ ਨਹੀਂ ਮਿਲੀ ਹੈਗੀ। ਇਹਨਾਂ ਦੇ ਜਿਹੜੇ WhatsApp number ਚਾਲੂ ਕੀਤੇ ਆ। ਅਸੀਂ ਇੱਥੇ ਆਏ ਸੀਗੇ ਤੇ ਸਾਡੇ ਜਿਹੜੇ ਪੇਪਰ ਕਲੀਅਰ ਨਹੀਂ ਹੋਏ ਅਜੇ ਤੱਕ ਤੇ ਅਸੀਂ
ਪੇਪਰਾਂ ਵਾਸਤੇ ਧੱਕੇ ਖਾ ਰਹੇ ਲੋਕ, ਇੱਕ ਘੰਟਾ ਹੋ ਗਿਆ ਤੁਹਾਨੂੰ
ਇੱਕ ਘੰਟੇ ਤੋਂ।
ਹਾਂਜੀ, ਬਹੁਤ ਆਦਮੀ ਇੱਥੇ ਆਏ ਸੀਗੇ ਪਹਿਲਾਂ, ਬਹੁਤ ਆਏ ਸੀਗੇ, ਲੇਕਿਨ ਹੁਣ ਸਾਰੇ ਚਲੇ ਗਏ ਆ ਉਹਨਾਂ ਨੂੰ ਉਡੀਕ ਉਡੀਕ ਕੇ। ਕੋਈ, ਹਾਂਜੀ, ਕੋਈ ਕਹਿੰਦਾ ਮੈਂ 10 ਵਜੇ ਤੱਕ ਆਉਂਗਾ।
ਉਡੀਕ ਉਡੀਕ ਕੇ ਜੇ। ਤਾਂ ਤੁਹਾਡੇ ਕੋਲ ਨੰਬਰ ਹੈਗਾ ਇਹਨਾਂ ਦਾ ਮੈਡਮ ਦਾ ਜਾਂ ਕੋਈ?
ਕੋਈ ਨੰਬਰ ਪ੍ਰੋਵਾਈਡ ਹੀ ਨਹੀਂ ਕਰ ਰਹੇ। ਥੱਲੇ ਥੱਲੇ ਅਸੀਂ ਪੁੱਛ ਕੇ ਆਏ ਆ, ਉਹ ਕਹਿੰਦੇ ਸਾਡੇ ਕੋਲ ਕੋਈ ਇਹਨਾਂ ਦਾ ਨੰਬਰ ਨਹੀਂ ਹੈਗਾ। ਤੇ ਉਹਨਾਂ ਨੂੰ ਪੁੱਛਿਆ ਵੀ ਇਹ ਕਿੰਨੇ ਵਜੇ ਤੱਕ ਆਉਣਾ।
ਇਹ ਦਫ਼ਤਰ ਇਹ ਇਹੋ ਹੀ ਹੈ ਜਿਹੜੀ ਮੈਡਮ ਦਾ?
ਹਾਂਜੀ, ਇਹੀ ਦਫ਼ਤਰ ਉਹਨਾਂ ਦਾ।
ਇਹ ਦਫ਼ਤਰ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਜਿਹੜੀ ਖੜੇ ਹੈ, ਇਹ ਇਸ ਵੇਲੇ ਆਫਿਸ ਹੈ। ਇਹ ਆਰਟੀਏ ਉਹਨਾਂ ਦਾ ਦਫ਼ਤਰ ਹੈ, ਅਸਿਸਟੈਂਟ ਆਰਟੀਏ ਜਿਹੜੇ ਉਹਨਾਂ ਦਾ ਦਫ਼ਤਰ।
ਹਾਂਜੀ, ਉਹਨਾਂ ਦੀ ਹੈ।
ਦੇਖ ਸਕਦੇ ਹੋ ਵੀ ਖਾਲੀ ਦਫ਼ਤਰ ਹੈ, ਆਹ ਕੁਰਸੀ ਖਾਲੀ ਹੈ, ਕੋਈ ਦਫ਼ਤਰ ਵਿੱਚ ਮੌਜੂਦ ਨਹੀਂ ਹੈ। ਦਫ਼ਤਰ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਲੋਕ ਪਰੇਸ਼ਾਨ ਹੋ ਰਹੇ। ਦੇਖੋ, ਚਾਹੇ ਜੋ ਮਰਜ਼ੀ ਹੈ, ਇਹ ਸਾਡਾ ਰਾਈਟ ਹੈ, ਆਪਾਂ ਟੈਕਸ ਵੀ ਦਿੰਦੇ ਹਾਂ ਸਰਕਾਰ ਨੂੰ, ਸਭ ਕੁਝ ਕਰਦੇ ਹਾਂ। ਤਾਂ ਜੇ ਦੇਖਿਆ ਜਾਵੇ ਇਸ ਵੇਲੇ ਲੋਕਾਂ ਦੇ ਜਿਹੜੇ ਖੱਜਲ ਖਰਾਬ ਹੋ ਰਹੇ ਹੈ, ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈ?
ਇਹਦੇ ਬਾਰੇ ਜ਼ਿੰਮੇਵਾਰ ਤਾਂ ਆਪਣੀ ਸਰਕਾਰ ਹੀ ਹੈ ਜੀ ਇਹ, ਕਿਉਂਕਿ ਇਹਨਾਂ ਨੂੰ ਜਿਹੜੇ ਇਹਨਾਂ ਨੇ ਜੋ ਬੋਲਿਆ ਸੀ ਉਹ ਕੁਛ ਨਹੀਂ ਹੋ ਰਿਹਾ। ਉਹਨਾਂ ਦੇ ਬੋਲਣ ਤੇ ਕੁਛ ਕਾਰਵਾਈ ਨਹੀਂ ਹੈਗੀ, ਨਾ ਕੋਈ ਸਹੂਲਤ ਦੇ ਰਹੇ ਆ ਸਾਨੂੰ ਇਹ। ਇਹ ਨਹੀਂ, ਹੋਰ ਵੀ ਡਿਪਾਰਟਮੈਂਟਾਂ 'ਚ ਇਹੀ ਕੁਛ ਚੱਲ ਰਿਹਾ ਹੈ। ਆਦਮੀ ਆਉਂਦੇ ਆ, ਲਾਈਨਾਂ 'ਚ ਲੱਗਦੇ ਆ ਤੇ ਆਫਿਸ ਵਗੈਰਾ, ਆਫਿਸ ਜਿਹੜੇ ਆ ਇਹਨਾਂ ਦੇ ਕਰਮਚਾਰੀ ਆ, ਉਹ ਟਾਈਮ ਦੇ ਪਾਬੰਦ ਨਹੀਂ ਹੈਗੇ।
ਹੈਲੋ।
ਮੀਟਿੰਗ ਦਾ ਕਹਿ ਕੇ ਚਲੇ ਜਾਂਦੇ ਆ ਤੇ ਮੁੜ ਕੇ ਆਉਂਦੇ ਨਹੀਂ ਹੈਗੇ। ਸਵੇਰੇ ਮੇਰੇ ਖਿਆਲ 'ਚ ਕਹਿੰਦੇ ਵੀ ਅੱਧਾ ਘੰਟਾ ਆਏ ਸੀਗੇ ਤੇ ਹੁਣ ਕੋਈ ਆਉਣ ਦਾ ਕੋਈ ਪਤਾ ਨਹੀਂ ਹੈਗਾ।
ਇੱਕ ਮਿੰਟ, ਰਿਪੋਰਟਰ ਆਏ ਹੋਏ, ਉਹਨਾਂ ਨਾਲ ਗੱਲ ਕਰ ਪ੍ਰੈਸ।
ਤੇ ਤੁਸੀਂ ਹੁਣ ਤੁਹਾਡੀ ਮੰਗ ਕੀ ਹੈ? ਤੁਸੀਂ ਕਿੰਨੀ ਦੇਰ ਵੇਟ ਕਰੋਗੇ ਹੋਰ?
ਪ੍ਰੈਸ ਰਿਪੋਰਟਰ ਆਏ, ਉਹਨਾਂ ਨਾਲ ਗੱਲ ਕਰਦੇ।
ਜੇ ਤੁਸੀਂ ਖੱਜਲ ਖਰਾਬ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਇੱਧਰੋਂ ਆਇਆ ਲਾਵਲਪੁਰ।
ਲਾਵਲਪੁਰ ਤੋਂ।
ਹਾਂਜੀ, ਇਹ ਤੋਂ ਘੱਟ ਤੋਂ ਘੱਟ 20 ਕਿਲੋਮੀਟਰ ਆ।
ਐਪਲੀਕੇਸ਼ਨ ਮੇਰਾ ਚਾਹੀਦਾ
ਤੇ ਜੇ ਤੁਸੀਂ ਇੱਥੋਂ ਵਾਪਸ ਜਾਣਾ ਪੈਂਦਾ ਤੁਹਾਨੂੰ ਤਾਂ ਫਿਰ ਕੀ ਕਰੋਗੇ ਤੁਸੀਂ?
ਤੇ ਵਾਪਸ ਹੁਣ ਜਾਣਾ ਹੀ ਪੈਣਾ, ਹੁਣ ਕੀ ਕਰ ਸਕਦੇ ਹਾਂ? ਵਾਪਸ ਜਾ ਕੇ ਫਿਰ ਸਵੇਰੇ ਕਹਿੰਦੇ ਸਵੇਰੇ ਜਲਦੀ ਆ ਜਾਓ, ਤੇ ਸਾਡੀ ਅਪਾਇੰਟਮੈਂਟ 11 ਵਜੇ ਦੀ ਸੀਗੀ ਤਾਂ ਅਸੀਂ ਆਪਣੇ ਟਾਈਮ ਦੇ ਹਿਸਾਬ ਨਾਲ ਆਉਣਾ ਸੀਗਾ, ਅੱਧਾ ਘੰਟਾ ਪਹਿਲਾਂ ਅਸੀਂ
ਹੈਗਾ 47
ਇਹ ਅਪਾਇੰਟਮੈਂਟ ਜਿਹੜੀ ਤੁਹਾਡੀ ਅੱਜ ਦੀ ਹੈ, ਇਸ ਤੋਂ ਬਾਅਦ
ਆਉਣਾ ਸੀ।
470 472।
ਤੁਹਾਡੀ ਇਹੋ ਹੀ ਅਪਾਇੰਟਮੈਂਟ ਕੰਮ ਕਰੇਗੀ ਜਾਂ ਕੈਂਸਲ ਹੋ ਗਈ ਜਾਂ ਦੁਬਾਰਾ ਲੈਣੀ ਪਏਗੀ ਤੁਹਾਨੂੰ?
ਮੈਂ ਉਹਨੂੰ ਥੱਲੇ ਕਰਮਚਾਰੀ ਨੂੰ ਪੁੱਛਿਆ ਸੀਗਾ, ਉਹ ਕਹਿੰਦਾ ਵੀ ਇਹ ਅਪਾਇੰਟਮੈਂਟ ਹੁਣ ਕੰਮ ਨਹੀਂ ਕਰਨੀ ਹੈ, ਕੈਂਸਲ ਹੋ ਗਈ, ਦੁਬਾਰਾ ਤੁਹਾਨੂੰ ਅਪਾਇੰਟਮੈਂਟ ਮਿਲੂਗੀ, ਫਿਰ ਤੁਹਾਨੂੰ ਆਉਣਾ ਪੈਣਾ ਹੈ।
472 074।
ਅਪਾਇੰਟਮੈਂਟ ਲਈ ਹੈ, ਅਧਿਕਾਰੀ ਮਿਲੇ ਨਹੀਂ, ਇਹ ਕੈਂਸਲ ਹੋ ਗਈ, ਤੁਹਾਨੂੰ ਦੁਬਾਰਾ ਲੈਣੀ ਪਏਗੀ।
ਹਾਂਜੀ ਜੀ, 47 20 ਤੇ 71 18 25।
ਇਹ ਖੱਜਲ ਖਰਾਬੀ ਹੈ ਨਾ।
ਬਹੁਤ ਜ਼ਿਆਦਾ ਖੱਜਲ ਖਰਾਬੀ ਹੈ ਜੀ ਇਹਦੇ ਬਾਰੇ। ਹੁਣ ਇਹ ਤਾਂ ਹੁਣ ਜਾ ਕੇ ਹੁਣ ਅਪਲਾਈ ਕਰਾਂਗੇ, ਹੁਣ ਕਦੋਂ ਦੀ ਅਪਾਇੰਟਮੈਂਟ ਮਿਲਦੀ ਆ, ਫਿਰ ਉਸ ਹਿਸਾਬ ਨਾਲ ਸਾਨੂੰ ਆਉਣਾ ਪੈਣਾ ਦੁਬਾਰਾ।
ਅੱਛਾ ਜੀ।
ਫਿਰ ਸਾਡੇ ਇੱਥੇ ਕਰਮਚਾਰੀ ਮਿਲਦੇ ਕਿ ਨਹੀਂ ਆਫਿਸ ਵਿੱਚ, ਤਾਂ ਉਹ ਵੀ
ਇਹਨਾਂ ਦਾ 47 20
ਕੱਲ੍ਹ ਵੀ ਅਪਾਇੰਟਮੈਂਟ ਲਓਗੇ, ਪਤਾ ਨਹੀਂ ਤੁਹਾਨੂੰ ਕੋਈ ਮਿਲੇ ਜਾਂ ਨਾ ਮਿਲੇ।
ਪਤਾ ਨਹੀਂ ਹੈ। ਹਾਂਜੀ, ਉਹ ਮਿਲਣੇ ਕਿ ਨਹੀਂ ਮਿਲਣੇ ਹੈਗੇ।
6125,
ਤਾਂ ਕੀ ਮੰਗ ਕੀ ਹੈ ਤੁਹਾਡੀ ਸਰ?
6125।
ਮੰਗ ਇਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਹੈ, ਪੁੱਛਣਾ ਗਿੱਛ ਕਰਨੀ ਚਾਹੀਦੀ ਹੈ।
ਹਾਂਜੀ, 6125।
ਟਾਈਮ ਦੇ ਪਾਬੰਦ ਕਿਉਂ ਨਹੀਂ ਹੈ? 9 ਤੋਂ 5 ਵਜੇ ਦਾ ਟਾਈਮ ਹੈ ਇਹਨਾਂ ਦਾ, ਤਾਂ ਤੁਸੀਂ ਆਪ ਹਿਸਾਬ ਲਾ ਲਓ ਕਿ ਅਸੀਂ 11:15, 9:45 ਵਜੇ ਦੇ ਇੱਥੇ ਬੈਠੇ ਹਾਂ, ਹਜੇ ਤੱਕ ਕੋਈ ਆਇਆ ਨਹੀਂ ਹੈਗਾ।
ਹਾਂਜੀ।
ਥੱਲੇ ਵੀ ਉੱਥੇ ਕਈ ਆ ਉਹਨਾਂ ਨੇ ਅਧਿਕਾਰੀ ਜਿਹੜੇ ਆ ਉਹਨਾਂ ਨੂੰ ਫੋਨ ਦੀ ਅਸੀਂ ਵੀ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਅਧਿਕਾਰੀ ਨੇ ਫੋਨ ਹੀ ਨਹੀਂ ਚੱਕਿਆ।
ਜੇ ਨਹੀਂ ਤਾਂ ਫਿਰ ਅਪਾਇੰਟਮੈਂਟ ਨਹੀਂ ਦੇਣੀ ਚਾਹੀਦੀ।
ਆਹ ਫੋਨ ਚੱਕ ਸਾਨੂੰ ਨੰਬਰ ਹੀ ਨਹੀਂ ਪ੍ਰੋਵਾਈਡ ਕਰ ਰਹੇ, ਸਾਨੂੰ ਨੰਬਰ ਹੀ ਨਹੀਂ ਦੇ ਰਹੇ ਮੈਡਮ ਦਾ। ਠੀਕ ਹੈ ਜੀ।
ਨਹੀਂ ਤਾਂ ਐਪਲੀਕੇਸ਼ਨਾਂ ਪਾਓ ਨਾ, ਫਿਰ ਅਪਾਇੰਟਮੈਂਟ ਨਾ ਦੇਣ।
ਇਹ ਤੁਹਾਡੇ ਨਾਲ ਹੈ, ਤੁਹਾਡੇ ਘਰ ਦੇ?
ਹਾਂਜੀ, ਮੇਰੇ ਨਾਲ ਮੇਰੀ ਵਾਈਫ ਆ। ਮੈਂ ਇਹਨਾਂ ਦਾ ਇਹੀ ਕੰਮ ਕਰਵਾਉਣ ਵਾਸਤੇ ਆਇਆ। ਜੇ ਇਹ ਇਕੱਲੇ ਆਉਂਦੇ ਤਾਂ ਫਿਰ ਇਹਨਾਂ ਵਾਸਤੇ ਕਿੰਨੀ ਮੁਸ਼ਕਲ ਆਉਣੀ ਸੀ।
ਅੱਛਾ ਜੀ। ਹਾਂ ਹਾਂ, ਦੇਖੋ ਲੇਡੀਜ਼ ਵਾਸਤੇ ਕਿੰਨਾ ਮੁਸ਼ਕਲ।
ਨਹੀਂ ਤਾਂ ਫਿਰ ਅਪਾਇੰਟਮੈਂਟ ਹੀ ਨਾ ਦੇਣ ਨਾ, ਅਪਾਇੰਟਮੈਂਟ ਨਾ ਦੇਣ।
ਜੇ ਉਹਨਾਂ ਨੇ ਨਹੀਂ ਆਉਣਾ ਨਾ, ਅਪਾਇੰਟਮੈਂਟ ਨਾ ਦੇਣ, ਨਾ ਕੋਈ ਬੋਰਡ ਲੱਗਾ ਉਹਨਾਂ ਦਾ ਟਾਈਮਿੰਗ ਦਾ।
ਕੋਈ ਬੋਰਡ ਨਹੀਂ ਲੱਗਾ, ਜਿਹੜਾ ਕਹਿਣਾ ਕਿ ਕੋਈ ਬੋਰਡ ਨਹੀਂ ਲੱਗਾ, ਅਧਿਕਾਰੀ ਕਿੱਥੇ ਹੈ ਕਿੱਥੇ ਨਹੀਂ ਹੈ। ਇਹ ਨੈਗਲੀਜੈਂਸੀ ਜਿਹੜੀ ਹੈਗੀ ਹੈ, ਇਹ ਜਿਹੜੀ ਸਰਕਾਰ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਦੇਖਿਆ ਜਾਵੇ ਜਿਹੜੇ ਸਰਕਾਰ ਦੇ ਦਾਅਵੇ ਆ, ਇਹਦਾ ਮਤਲਬ ਇਹ ਸਰਕਾਰ ਨੂੰ ਇੱਕ ਕਿਸਮ ਦੀ ਜਿਹੜੀ ਆਪਾਂ ਇਹਨਾਂ ਦੇ ਕਾਰਨ ਸਾਨੂੰ ਸਰਕਾਰ ਦਾ ਜਿਹੜਾ ਨੀਵਾਂ ਹੁੰਦਾ ਸਰਕਾਰ।
ਗੌਰਮੈਂਟ ਤਾਂ ਚਲੋ ਆਪਣਾ ਪ੍ਰੋਪਰ ਕੰਮ ਕਰਦੀ ਹੈ, ਲੇਕਿਨ ਗਾਂਹ ਥੱਲੇ ਥੱਲੇ ਕਰਮਚਾਰੀਆਂ ਨੂੰ ਵੀ ਉਹਨਾਂ ਨੂੰ ਚਾਹੀਦਾ ਇਹਨਾਂ ਬਾਰੇ ਦੇਖਣਾ ਚਾਹੀਦਾ ਨਾ।
ਹੂੰ
ਹੁਣ ਟਾਈਮਿੰਗ ਕੋਈ ਨਹੀਂ ਇਹਨਾਂ ਦੀ ਆਉਣ ਦੀ, ਜਾਣ ਦੀ ਕੋਈ ਟਾਈਮਿੰਗ ਨਹੀਂ ਹੈ, ਕੋਈ ਬੋਰਡ ਨਹੀਂ ਇੱਥੇ ਹੈਗਾ,
ਹੂੰ
ਹੈਲੋ।
ਉਹਨਾਂ ਬਾਰੇ ਕੋਈ ਸੂਚੀ ਨਹੀਂ ਹੈਗੀ, ਉਹਨਾਂ ਦਾ ਨਾਮ ਕੀ ਹੈ, ਕੋਈ ਕੁਛ ਨਹੀਂ ਇੱਥੇ ਲਿਖਿਆ ਹੈਗਾ ਉਹਨਾਂ ਬਾਰੇ।
ਹਾਂਜੀ ਭਾਅ ਜੀ।
ਹੂੰ ਹੂੰ ਹੂੰ
ਉਹਨਾਂ ਬਾਰੇ ਕੋਈ ਵੀ ਡਿਟੇਲ ਨਹੀਂ ਹੈਗੀ ਇੱਥੇ। ਡਿਟੇਲ
ਕੋਈ ਡਿਟੇਲ।
ਪੈਨ ਕਾਰਡ,
ਹੋਊਗੀ ਫੇਰ ਹੀ ਆ, ਜਾਂ ਫਿਰ ਜੇ ਉਹਨਾਂ ਨੇ ਨਹੀਂ ਆਉਣਾ ਤਾਂ ਆਫਿਸ ਨੂੰ ਕਲੋਜ਼ ਕਰਕੇ ਜਾਣਾ ਚਾਹੀਦਾ ਕਿ ਆ ਕੇ ਬੰਦਿਆਂ ਨੂੰ ਪਤਾ ਲੱਗ ਜਾਵੇ ਵੀ ਇੱਥੇ ਹੈ ਨਹੀਂ, ਅਸੀਂ ਆਪਣੇ ਹੋਰ ਦੂਸਰੇ ਕੰਮ ਕਰੀਏ।
ਪਾਸਪੋਰਟ ਦੀ। ਪੈਨ ਕਾਰਡ ਨਹੀਂ ਲਿਆਂਦਾ, ਪਾਸਪੋਰਟ ਕਿਹਾ ਸੀ ਦੀਦੀ ਦਾ ਆਧਾਰ ਕਾਰਡ।
ਹੁਣ ਵੇਟਿੰਗ ਦੇ ਵਿੱਚ ਖੜ੍ਹੇ ਆ, ਕੋਈ ਆਉਂਦਾ ਕੋਈ ਆਉਣ ਦਾ ਬਾਰੇ ਕੋਈ ਨੌਲੇਜ ਨਹੀਂ
ਮੈਂ ਭੇਜ ਦਿੰਦੇ ਕੋਲ ਹੈਗੀ ਹੈਗੀ ਹੈ, ਫੋਨ 'ਚ ਹੈਗੀ ਆ।
ਹਾਂ, ਤੁਹਾਡੀ ਗੱਲ ਠੀਕ ਹੈ
ਹੈਗੀ।
ਮੈਂ ਭੇਜ।
ਵੀ ਕੁਛ ਬਾਹਰ ਲਿਖਿਆ ਹੀ ਨਹੀਂ, ਆਫਿਸ ਵੀ ਕਲੋਜ਼ ਨਹੀਂ ਹੈ, ਕੁਛ ਨਹੀਂ ਹੈ, ਸਾਰੇ ਲੋਕ ਕੀ ਕਰਨਗੇ? ਇਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਫਿਸ ਜਿਹੜੀ ਆ ਕੁਛ ਲਿਖਿਆ ਨਹੀਂ ਬਾਹਰ, ਕੋਈ ਕੁਛ ਨਹੀਂ। ਚਲੋ ਠੀਕ ਹੈ ਜੀ, ਹੋਰ ਤੁਹਾਡੀ ਕੋਈ ਕਹਿਣਾ ਤੁਹਾਡਾ ਕੋਈ?
ਓਕੇ, thank you. ਸਾਡੇ ਇਹ ਕੰਮ ਜਿਹੜੇ ਚੱਲਣ ਲੱਗ ਪਏ ਤਾਂ ਬਹੁਤ ਵਧੀਆ ਜੀ। ਇਹ ਆਫਿਸਾਂ ਦੇ, ਸਰਕਾਰੀ ਆਫਿਸਾਂ ਦੇ ਕੰਮ ਡਿਲੇ ਤੋਂ ਡਿਲੇ ਹੁੰਦੇ ਜਾਂਦੇ ਆ।
ਠੀਕ, ਲੋਕ ਪਰੇਸ਼ਾਨ ਹੈ। ਤੁਹਾਨੂੰ ਆਰਟੀਏ ਦਫ਼ਤਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਇਸ ਵੇਲੇ ਆਰਟੀਏ ਮੈਡਮ ਇੱਥੇ ਜਿਹੜੇ ਬੈਠਦੇ ਆ, ਖਾਲੀ ਜਿਹੜੀ ਕੁਰਸੀ ਹੈ, ਕੋਈ ਨਹੀਂ, ਥੱਲੇ ਲੰਬੀਆਂ ਲਾਈਨਾਂ ਲੱਗੀਆਂ। ਇਹ ਸਰਕਾਰ ਨੂੰ ਇਸ ਉੱਤੇ ਵੀ ਧਿਆਨ ਦੇਣਾ ਚਾਹੀਦਾ।
ਇਹ ਤੋਂ ਵੈਰੀਫਾਈ ਕਰਾਈ ਚਲੋ, ਇੱਧਰੋਂ ਫੋਟੋ ਕਰਾਈ।
ਦੇਖ ਸਕਦੇ ਹੋ ਇਸ ਵੇਲੇ ਆਰਟੀਏ ਦਫ਼ਤਰ ਵਿੱਚ ਕਿੰਨੀਆਂ ਲੰਬੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ।
ਭਾਜੀ, ਇੱਧਰ ਹੀ ਹੋਈ, ਇੱਧਰ ਹੀ ਆਈ ਲਾਈਨ। ਇੱਧਰੋਂ ਮੈਡਮ ਵੈਰੀਫਾਈ ਕਰੀ ਜਾਂਦੀ, ਨਾਲ ਹੀ ਫੋਟੋ ਕਰਾ ਕੇ ਬਾਹਰ ਨਿਕਲੀ।
ਹਾਂਜੀ ਭਾਜੀ, ਕੀ ਕੰਮ ਆਏ ਹੋ?
ਲਾਇਸੈਂਸ ਬਣਾਉਣਾ।
ਤੇ ਅੱਜ ਤੁਸੀਂ ਕੀ ਮਹਿਸੂਸ ਕਰਦੇ ਹੋ, ਐਡੀਆਂ ਲੰਬੀਆਂ ਲਾਈਨਾਂ ਲੱਗੀਆਂ ਜਿਹੜੀਆਂ ਤੁਹਾਨੂੰ, ਕਿੱਥੋਂ ਆਏ ਹੋ ਤੁਸੀਂ?
ਅਸੀਂ ਭੋਗਪੁਰ ਤੋਂ ਆਏ।
ਭੋਗਪੁਰ ਤੋਂ ਆਏ ਹੋ। ਕੀ ਕੰਮ ਹੈ ਤੁਹਾਡਾ?
ਹਾਂਜੀ।
ਕੀ ਕੰਮ ਹੈ ਤੁਹਾਡਾ?
ਕਾਰਪੈਂਟਰ ਦਾ ਕੰਮ।
ਤੇ ਅੱਜ ਤੁਸੀਂ ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਪਹਿਲਾਂ ਵੀ ਆਏ, ਹੁਣ ਤਾਂ ਰੀਨਿਊ ਕਰਾਉਣ ਆਏ ਸੀ।
ਰੀਨਿਊ ਕਰਾਉਣ ਆਏ ਹੋ। ਕੋਈ ਦਿੱਕਤ? ਅੱਜ ਤੁਸੀਂ ਐਡੀਆਂ ਲੰਬੀਆਂ ਲਾਈਨਾਂ ਲੱਗੀਆਂ, ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਕੀ ਮਹਿਸੂਸ ਹੁੰਦਾ?
ਚਲੋ ਹੁਣ ਕੋਈ ਨਹੀਂ, ਬਣਾਉਣਾ ਤਾਂ ਪੈਣਾ ਹੀ ਆ, ਹੁਣ ਦਿੱਕਤ ਤਾਂ ਆਉਂਦੀ ਹੈ ਜੀ।
ਸਾਰੇ ਜਲੰਧਰ ਆ, ਜਲੰਧਰ ਆ। ਚਲੋ ਚੰਗਾ ਨਹੀਂ ਭੈਣ ਨਹੀਂ ਰੱਖਣੀ, ਲੈਣ ਬਹੁਤ ਲੱਗ ਗਏ, 2 ਘੰਟੇ ਲੱਗ ਗਏ ਇੱਥੇ, 2-2 ਘੰਟੇ ਲੱਗ ਜਾਂਦੇ ਯਾਰ ਇੱਥੇ ਤੱਕ ਆਉਣ ਨੂੰ।
ਹਾਂਜੀ, ਨਹੀਂ, ਜੇ ਆਪਾਂ ਦੇਖਿਆ ਜਾਵੇ ਕੁਛ ਦਿਨ ਪਹਿਲਾਂ ਹੀ ਸਾਡੇ ਜਿਹੜੇ ਕੇਜਰੀਵਾਲ ਜੀ ਹੈ, ਜਿਹੜੇ ਆਮ ਆਦਮੀ ਪਾਰਟੀ ਦਾ ਜਿਹੜਾ ਕਹਿਣਾ ਹੈ ਕਿ ਜੇ ਤੁਸੀਂ ਮੰਨ ਲਓ ਕੋਈ ਕਾਗਜ਼ ਵੀ ਹੈ, ਰਾਤ ਨੂੰ ਤੁਸੀਂ ਸਾਡੇ ਇੱਕ ਵਾਰੀ ਸਾਡੇ ਮੈਸੇਜ ਕਰੋ, ਰਾਤ ਨੂੰ 10 ਵਜੇ ਤੁਹਾਡੇ ਕੋਲ ਬੰਦਾ ਸਾਡਾ ਆਏਗਾ ਤੇ ਕਾਗਜ਼ ਲੈ ਕੇ ਜਾਏਗਾ, ਤੁਹਾਨੂੰ ਆਰਟੀਏ ਦਫ਼ਤਰ ਜਾਂ ਕਿਤੇ ਤੁਹਾਨੂੰ ਚੱਕਰ ਨਹੀਂ ਲਾਣੇ ਪਊਗੇ।
10 ਵਜੇ ਜੇ ਕਿਸੇ ਨੇ ਬੋਤਲ ਲਾਉਣੀ ਆ, ਗਲਾਸੀ ਲਾਉਣੀ, ਉਹ ਆ ਸਕਦਾ। ਦਫ਼ਤਰ ਵਿੱਚੋਂ ਕੋਈ ਬੰਦਾ ਥੋੜ੍ਹਾ ਜਾ ਸਕਦਾ। 5 ਵਜੇ ਤੱਕ ਸਾਨੂੰ ਦੌੜ ਜਾਣਾ ਇਹਨੇ।
ਤੇ ਤੁਸੀਂ ਇਹਨਾਂ ਦਾਅਵਿਆਂ ਨੂੰ ਕਿੱਦਾਂ ਦੇਖਦੇ ਹੋ?
ਦਾਅਵੇ ਮਸਾਲਾ ਲਾ ਕੇ ਜਿੱਦਾਂ ਉਹ ਕਰਦੇ, ਆਪਾਂ ਕਹਿੰਦੇ ਹਾਂ ਮਸਾਲਾ ਹੀ ਆ, ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ।
ਬਸ ਸਿਰਫ
ਇਹ ਸਰਕਾਰ ਚਲਾਉਣ ਨੂੰ ਹੋਰ ਬੰਦਾ ਕੋਈ ਚਾਹੀਦਾ।
ਇਹ ਖੋਖਲੇ ਦਾਅਵੇ ਤੁਸੀਂ ਸਮਝਦੇ ਹੋ?
ਖੋਖਲੇ ਦਾਅਵੇ।
ਦੇਖ ਸਕਦੇ ਕਿੱਡੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ।
ਚੈਨਲ ਦਾ।
ਤੁਸੀਂ ਕੀ ਕੰਮ ਆਏ? ਤੁਹਾਡਾ ਹੀ ਕੰਮ ਹੈ?
ਲਾਇਸੈਂਸ ਬਣਾਉਣ ਆਏ।
ਲਾਇਸੈਂਸ ਬਣਾਉਣ ਆਏ ਹੋ। ਤੇ ਕਿੱਥੋਂ ਆਏ ਹੋ ਤੁਸੀਂ?
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਦੋ ਮੁਰੀਆ ਪੁਲ ਤੋਂ।
ਦੁਮਰੀਆ ਪੁਲ ਤੋਂ। ਤੇ ਐਡੀ ਲੰਬੀ ਲਾਈਨ ਵਿੱਚ ਤੁਸੀਂ ਲੱਗ ਕੇ ਆਏ ਹੋ, ਤੁਹਾਡਾ ਕੀ ਕਹਿਣਾ, ਤੁਹਾਡਾ ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਲਾਈਨ ਲੱਗਣੀ ਚਾਹੀਦੀ, ਟਾਈਮ ਤਾਂ ਲੱਗਣਾ ਹੀ ਹੈ, ਕੰਮ ਸਰਕਾਰੀ ਕੰਮ ਹੋ ਰਿਹਾ।
ਸਰਕਾਰੀ ਕੰਮ ਹੈ ਤੇ ਪਰ ਸਰਕਾਰ ਦਾ ਦਾਅਵਾ ਤਾਂ ਹੈਗਾ, ਉਹ ਕਹਿੰਦੇ ਵੀ ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਕਾਗਜ਼ ਵੀ ਤੁਹਾਡੇ ਸਾਡੇ ਘਰੋਂ ਤੁਹਾਡੇ ਬੰਦਾ ਲੈ ਕੇ ਜਾਏਗਾ, ਰਾਤੀ 10 ਵਜੇ ਆ ਕੇ ਵੀ ਲੈ ਕੇ ਜਾਵੇ ਚਾਹੇ। ਤੁਸੀਂ ਇਹਨਾਂ ਦਾਅਵਿਆਂ ਨੂੰ ਕਿੱਦਾਂ ਦੇਖਦੇ ਹੋ?
ਇੰਨਾ ਨਹੀਂ ਪਤਾ।
ਭਾਜੀ, ਅੰਦਰ ਲਾਈਨ ਸਾਰੀ ਇੱਕੋ ਹੀ ਹੈ ਜਾਂ ਅਲੱਗ-ਅਲੱਗ ਲਾਈਨਾਂ?
ਅਲੱਗ ਅਲੱਗ ਲਾਈਨਾਂ ਲੱਗੀਆਂ, ਦੇਖ ਸਕਦੇ ਕਿੱਡੀਆਂ ਲੰਬੀਆਂ ਲਾਈਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਕਿੱਥੋਂ ਆਏ ਹੋ ਤੁਸੀਂ?
ਹਾਂਜੀ,
ਕੀ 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 ਕੰਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੈਂ ਇੱਥੋਂ ਕੰਨੇ ਵਾਲੀ ਤੋਂ ਆਇਆ, ਗੜੇ ਤੋਂ।
ਕੀ ਕੰਮ ਹੈ ਤੁਹਾਡਾ? ਤੇ ਅੱਜ ਤੁਸੀਂ ਦੇਖਿਆ ਵੀ ਐਡੀਆਂ ਲੰਬੀਆਂ ਲਾਈਨਾਂ ਲੱਗੀਆਂ, ਤੁਸੀਂ ਲੱਗ ਕੇ ਆਏ ਹੋ, ਕੀ ਕਹਿਣਾ ਤੁਹਾਡਾ, ਕੀ ਮਹਿਸੂਸ ਕਰ?
ਹਾਂਜੀ ਹਾਂਜੀ ਹਾਂਜੀ, ਦੇਖੋ, ਅਲੱਗ ਅਲੱਗ ਹੁਣ ਸਿਸਟਮ ਹੋਣਾ ਚਾਹੀਦਾ ਸਾਰਿਆਂ ਦਾ। ਜਿਹੜੇ ਜਿਹੜੇ ਜਿੰਦੇ ਆਪਾਂ ਇੱਕੋ ਜਗ੍ਹਾ ਸਾਰੇ ਲਾਈਨ ਲਾਈ ਇਹਨਾਂ ਨੇ, ਕਾਊਂਟਰ ਅਲੱਗ ਅਲੱਗ ਹੋਣੇ ਚਾਹੀਦੇ ਨੇ। ਦੋ ਜਗ੍ਹਾ ਪੰਜ ਜਿਨ੍ਹਾਂ ਦੀ ਹੈਗੀ ਉਹ ਅਲੱਗ ਹੋਣੇ ਚਾਹੀਦੇ ਜਿਹਨਾਂ ਦੀ ਹੋਰ ਹੈਗੀ।
ਤੇ ਪਰ ਸਰਕਾਰ ਦਾ ਦਾਅਵਾ ਤਾਂ ਹੈਗਾ, ਉਹ ਕਹਿੰਦੇ ਵੀ ਤੁਸੀਂ ਸਾਡੇ ਕੋਲ, ਤੁਹਾਨੂੰ ਤੁਸੀਂ ਇੱਕ ਵਾਰੀ WhatsApp message ਕਰੋ, ਉਹਨਾਂ ਨੇ ਇੱਕ ਨੰਬਰ ਦਿੱਤਾ ਹੋਇਆ, ਤੁਸੀਂ ਮੈਸੇਜ ਕਰੋ, ਤੁਹਾਡੇ ਘਰੋਂ ਸਾਡਾ ਬੰਦਾ ਆ ਕੇ ਕਾਗਜ਼ ਲੈ ਕੇ ਜਾਏਗਾ ਔਰ ਰਾਤੀ 10 ਵਜੇ ਤੁਹਾਡੇ ਕੋਲ ਬੰਦਾ ਸਾਡਾ ਕਾਗਜ਼ ਲੈ ਕੇ ਜਾਏਗਾ, ਤੁਹਾਡੇ ਘਰ ਸਾਰੇ ਕਾਗਜ਼ ਆਉਣਗੇ। ਤੁਸੀਂ ਅੱਜ ਤੁਸੀਂ ਕੀ ਮਹਿਸੂਸ ਕਰਦੇ ਹੋ, ਇਹਨਾਂ ਦਾਅਵਿਆਂ ਨੂੰ ਕਿੱਦਾਂ ਦੇਖਦੇ ਹੋ?
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਕਹਿਣ ਦੀ ਜ਼ਰੂਰਤ ਹੀ ਨਹੀਂ ਹੈ ਕਿ ਦੇਖੋ ਕਿੰਨੀ ਲਾਈਨ ਲੱਗੀ
ਦੇਖ ਸਕਦੇ ਕਿੱਡੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਆਹ ਲਾਈਨਾਂ ਦੇਖ ਸਕਦੇ, ਤੁਹਾਨੂੰ ਦਿਖਾ ਰਿਹਾ ਤੁਹਾਨੂੰ।
ਮੈਂ ਕਾਲਜ ਤੋਂ ਆਇਆ ਜੀ ਸਿੱਧਾ।
ਕਿਹੜਾ ਬੇਟਾ, ਕਿੱਥੋਂ ਆਏ ਹੋ ਤੁਸੀਂ? ਕੀ ਨਾਮ ਤੁਹਾਡਾ?
Jalandhar ਤੋਂ ਜੀ, ਮੇਰਾ ਨਾਮ ਨੀਰਜ ਕੁਮਾਰ ਹੈ।
ਕੀ ਕੰਮ ਹੈ ਤੁਹਾਡਾ?
ਲਾਇਸੈਂਸ ਅਪਲਾਈ ਕਰਨਾ ਸੀ।
ਲਾਇਸੈਂਸ ਅਪਲਾਈ ਕਰਨਾ। ਤਾਂ ਤੁਸੀਂ ਤਾਂ ਦੇਖੋ ਸਟੂਡੈਂਟ ਹੈਗੇ ਹੋ, ਹਰ ਚੀਜ਼ ਨੂੰ ਬਿਹਤਰ, ਸੋਸ਼ਲ ਮੀਡੀਆ ਸਾਰਾ ਕੁਝ ਚਲਾਉਂਦੇ ਹੋ। ਸਰਕਾਰ ਦਾ ਦਾਅਵਾ ਹੈ ਕਿ ਤੁਸੀਂ ਇੱਕ ਵਾਰੀ WhatsApp number ਦਿੱਤਾ ਹੋਇਆ, ਤੁਸੀਂ ਮੈਸੇਜ ਕਰੋ, ਬੰਦਾ ਤੁਹਾਡੇ ਘਰੋਂ ਆ ਕੇ ਕਾਗਜ਼ ਲੈ ਕੇ ਜਾਊਗਾ ਅਤੇ ਤੁਹਾਨੂੰ ਆਉਣ ਦੀ ਲੋੜ ਨਹੀਂ ਪੈਣੀ, ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਤਾਂ ਇਹ ਤੁਸੀਂ ਇਹ ਦਾਅਵਿਆਂ ਨੂੰ ਕਿੱਦਾਂ ਦੇਖਦੇ ਹੋ? ਅੱਜ ਤੁਸੀਂ ਲਾਈਨ 'ਚ ਲੱਗੇ ਹੋ ਕਿੱਡੀ ਲੰਬੀ, ਤੁਹਾਡਾ ਹੀ ਕਹਿਣਾ। ਹਾਂਜੀ, ਕੋਈ ਫਾਇਦਾ ਨਹੀਂ। ਇਹ ਸਰਕਾਰ ਦੇ ਖੋਖਲੇ ਦਾਅਵੇ ਆ। ਇਹ ਹਜੇ ਮਹੀਨੇ ਪਹਿਲਾਂ ਦੀ ਸਟੇਟਮੈਂਟ ਹੈ ਕੇਜਰੀਵਾਲ ਜੀ ਦੀ, ਜਿਹੜੀ ਆਪਣੇ ਜਿਹੜੇ ਸੁਪਰੀਮੋ ਹੈਗੇ ਆਮ ਆਦਮੀ ਪਾਰਟੀ ਦੇ, ਇਹ ਖੋਖਲੇ ਦਾਅਵੇ ਆ।
ਸਾਧਨ ਬਣਾਇਆ ਇੱਕ, ਬਾਕੀ ਸਰ ਧੱਕੇ ਖਾਣੇ ਪੈਣੇ ਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਲਾਈਨ 'ਚ ਲੱਗਿਆ ਨੂੰ?
15-20 ਮਿੰਟ ਹੋ ਗਏ।
15-20 ਮਿੰਟ ਹੋ ਗਏ।
ਕਾਲਜ ਛੱਡ ਕੇ ਆਇਆ।
ਕਿਹੜੇ ਸਕੂਲ, ਕਿਹੜੇ ਪੜ੍ਹਦੇ ਹੋ? ਦੇਖ ਸਕਦੇ ਹੋ, ਬੱਚਾ ਕਹਿ ਰਿਹਾ, ਸਟੂਡੈਂਟ ਕਹਿ ਰਿਹਾ ਮੈਂ ਆਪਣੀ ਪੜ੍ਹਾਈ ਛੱਡ ਕੇ ਆਇਆ। ਲਾਈਨ ਤੁਸੀਂ ਦੇਖ ਸਕਦੇ ਹੋ ਕਿੰਨੀ ਲੰਬੀ ਲਾਈਨ ਲੱਗੀ।
3 ਦਿਨ ਹੋ ਗਏ ਮੈਨੂੰ ਚੱਕਰ ਕੱਟਦੇ।
3 ਦਿਨ ਹੋ ਗਏ ਤੁਹਾਨੂੰ ਆਰਟੀਏ ਦਫ਼ਤਰ ਦੇ।
ਹਾਂਜੀ।
ਲੋਕਲ ਹੀ ਹੈ ਜਾਂ ਕਿਤੇ ਬਾਹਰੋਂ ਆਏ?
ਲੋਕਲ ਹੀ।
3 ਦਿਨ ਹੋ ਗਏ। ਕੀ ਨਾਮ ਤੁਹਾਡਾ?
ਰੋਹਿਤ।
ਰੋਹਿਤ। 3 ਦਿਨ ਹੋ ਗਏ ਇਹਨਾਂ ਨੂੰ ਉੱਥੋਂ ਚੱਕਰ ਕੱਟਦਿਆਂ ਨੂੰ। ਥੱਲੇ ਲੰਬੀਆਂ ਲਾਈਨਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ।